ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਇੱਕ ਝੋਟੀ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ ਕਰਮ ਵਾਲੀ, ਥੋੜੇ ਕੁ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ। ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਬਾਈ, ਠੀਕ ਠਾਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਰਕੀਤ ਸਿੰਘ, ਪਿੰਡ ਢਬਾਲੀ ਤੇ ਜ਼ਿਲ੍ਹਾ ਆਪਣਾ ਬਠਿੰਡਾ ਬਾਈ, ਤਹਿਸੀਲ ਫੂਲ ਆ ਬਾਈ।
ਹੂੰ, ਜ਼ਿਲ੍ਹਾ ਬਾਈ ਬਠਿੰਡਾ, ਤਹਿਸੀਲ ਫੂਲ ਹੈ ਨਾ, ਨੇੜੇ ਪਿੰਡ ਢਵਾਲੀ ਦੇ ਬਾਈ।
ਨੇੜੇ ਪਿੰਡ ਬਾਈ, ਇੱਕ ਸਾਈਡ ਭਾਈ ਰੂਪਾ ਰਹਿ ਗਿਆ, ਹਰਨਾਮ ਸਿੰਘ ਵਾਲਾ ਰੋਡ ਆ ਬਾਈ, ਇੱਕ ਸਾਈਡ ਫੂਲ ਆ ਬਾਈ।
ਹੂੰ, ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਕਿੰਨਾ? ਪਚਾਨਵੇਂ ਹੈ, ਪਚਾਨਵੇਂ ਤਿੰਨ ਸੌ ਪਚਾਨਵੇਂ ਤਿੰਨ ਸੌ ਨੌ ਚੁਹੱਤਰ ਦੋ ਸੌ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇ ਨੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬਾਈ ਦੂਜਾ ਸੂਆ ਬਾਈ, ਪੰਜ ਸੱਤ ਦਿਨ ਲੈ ਜੂ ਵੀਰੇ। ਪਹਿਲੇ ਸੂਏ ਬਾਈ ਗੱਪ ਮਾਰਨ ਨੂੰ ਜਿਵੇਂ ਮਰਜ਼ੀ ਮਾਰੀ ਗਿਆ, ਬਾਰਾਂ ਤੇਰਾਂ ਲੀਟਰ ਕੰਡੇ ਵਾਲਾ ਦਿੱਤਾ ਬਾਈ।
ਓਕੇ ਬਾਈ, ਠੀਕ ਆ ਬਾਈ। ਫੇਸ ਦੀ ਬਿਊਟੀ ਕਮਾਲ ਆ, ਸਿੰਗ ਸੁੰਗ ਬਹੁਤ ਚੰਗਾ, ਨੇੜੋਂ ਹੀ ਮੋੜਿਆ ਵਾ ਤੇ ਗਾੜੀ ਗੂੜੀ ਪੂਰੀ ਚੰਗੀ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਕਮਾਲ ਦਾ। ਹਾਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸਾਰੀਆਂ ਬਲਟਲਾਂ ਕੱਢੂਗੀ ਫਿਰ ਕਰਮ ਵਾਲੀ ਨੇ ਸੂਣਾ। ਕੱਦ ਵੀ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਪੁੜਾ ਪੜਾ ਦੇਖੋ ਬਾਈ ਕਰਮ ਵਾਲੀ ਦਾ, ਪਿੱਛੇ ਤੋਂ ਚੌੜੀ ਚੌੜੀ ਫੁੱਲ ਆ ਤੇ ਲੇਵਾ ਦੇਖੋ, ਝੋਲ ਦੇ।
ਬਾਰਾਂ ਤੇਰਾਂ ਲੀਟਰ ਖੁੱਲਾ ਦਿੱਤਾ ਬਾਈ।
ਠੀਕ ਆ ਬਾਈ, ਲੇਵਾ ਬਹੁਤ ਚੰਗਾ ਨਾ ਕਰਮ ਵਾਲੀ ਦਾ, ਤਿਆਰੀ ਬੜੀ ਚੰਗੀ ਆ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਆਇਓ ਤੇ ਲੇਵਾ ਤੇ ਨੇ ਗਾਵਾਂ ਨਾਲ ਦਾ ਤਿਆਰ ਕਰਕੇ ਫਿਰ ਸੋਣਾ।
ਹੂੰ ਹਾਂ ਹਾਂ ਬਾਈ। ਬਾਕੀ ਬਾਈ ਦੁੱਧ ਲੰਮਾ ਲੰਮਾ ਸਮਾਂ ਬਹੁਤ ਦਿੱਤਾ ਯਾਰ, ਕੋਈ ਐ ਨਹੀਂ ਬਈ ਤੇ ਬਈ ਗੱਭਣ ਹੋਣ ਸਾਰ ਭਾਜੂ ਜਾਂ ਕੋਈ ਉਹ ਆ, ਗਰੰਟੀ ਹੋ ਆਪਣੀ ਫੁੱਲ।
ਠੀਕ ਆ, ਹੂੰ, ਠੀਕ ਆ ਬਾਈ। ਹੂੰ, ਬਾਈ ਦੇ ਘਰ ਦੀ ਝੋਟੀ ਆ ਬਾਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇ ਰੱਖਣ ਵਾਲੀ ਝੋਟੀ ਆ, ਘਰੇਲੂ ਝੋਟੀ ਆ। ਫੇਸ ਫੂਸ ਤੇ ਪਲੀ ਵੀ ਦੇਖੋ ਬਾਈ, ਰਾਜੀ ਫੁੱਲ ਆ, ਪਛਾਂ ਤੋਂ ਲੇਵਾ ਲੂਵਾ ਦੁਬਾਰੇ ਚੈੱਕ ਕਰਵਾਨੇ। ਹਲੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਸੋਹਣਾ।
ਨਾਲੇ ਊਂ ਵੀ ਬਾਈ ਆਪਣੀ ਯਾਰ ਜੇ ਕੋਈ ਘਰੇਲੂ ਘਰੇ ਰੱਖਣ ਵਾਲੀ ਆ, ਗਰੰਟੀ ਹੋਊ ਆਪਣੀ, ਐ ਨਹੀਂ ਗੱਲ,
ਖੋਲੀ ਬਾਈ। ਹੂੰ, ਠੀਕ ਆ ਬਾਈ, ਖੋਲੀ ਬਾਈ, ਤੋਰ ਕੇ ਦਿਖਾਈ। ਪਲੀ ਵੀ ਬਹੁਤ ਆ ਕਰਮ ਵਾਲੀ, ਬਾਈ ਕਹਿੰਦਾ ਘਰੇ ਰੱਖਣ ਵਾਲੀ ਆ ਯਾਰ, ਗਾਰੰਟੀ ਵਾਲਾ ਕੰਮ ਆ, ਠੀਕ ਆ ਕਿ ਨਹੀਂ?
ਗਰੰਟੀ ਹੋਊ ਆਪਣੀ।
ਬਸ ਕੱਚੀ ਆ, ਆਹੀ ਦੋ ਚਾਰ ਦਿਨ ਮਸਾਂ ਹੀ ਲਊਗੀ ਬਾਈ ਕਰਮ ਵਾਲੀ। ਫੇਸ ਫੂਸ ਸਿੰਗ ਸੁੰਗ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਬਾਕੀ ਤੋਰਾ ਵਗੈਰਾ ਚੈੱਕ ਕਰਵਾਉਣਾ, ਥੋੜਾ ਡਰਦੀ ਜ਼ਰੂਰ ਆ ਬਾਈ।
ਡਰਦੀ ਬਾਈ ਆਪਣੇ ਬੁੜੀਆਂ ਸਾਂਭਦੀਆਂ ਯਾਰ, ਤੇ ਤਾਂ ਕਰਕੇ ਥੋੜਾ ਜਿਹਾ।
ਠੀਕ ਆ ਬਾਈ। ਹੂੰ, ਸਹੀ ਆ। ਹੂੰ, ਲੈ ਪਲੀ ਵੀ ਕਰਮ ਵਾਲੀ ਫੁੱਲ ਆ ਬਾਈ ਤੇ ਲੇਵਾ ਲੂਵਾ ਕਰਮ ਵਾਲੀ ਦਾ ਕਮਾਲ ਦਾ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਪੁੜਾ ਪੜਾ ਪਿੱਛੇ ਤੋਂ ਬਹੁਤ ਚੌੜਾ ਬਾਈ, ਪਲੀ ਵੀ ਬੜੀ ਆ, ਰਾਜੀ ਫੁੱਲ ਆ ਕਰਮ ਵਾਲੀ। ਹਾਂ ਮੋੜ ਲਿਓ ਬਾਈ। ਲੈ ਪੂਰਾ ਕੱਦ ਆ ਬਾਈ, ਕੋਈ ਛੋਟੀ ਨਾ ਮੰਨੋ, ਪਲੀ ਵੀ ਫੁੱਲ ਆ, ਬਰੀਡ ਫੁੱਲ ਆ। ਲੇਵਾ ਨੇੜ ਤੋਂ ਚੈੱਕ ਕਰ ਲਓ, ਹਲੇ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਕਰ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਫੋਨ ਤੇ ਹੀ ਕਰਾਂਗੇ ਬਾਈ ਰੇਟ।
ਜਾਇਜ਼ ਹੀ ਹੋਊ ਬਾਈ?
ਹਾਂ ਹਾਂ ਬਾਈ, ਜਾਇਜ਼ ਹੋਊ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ ਤੇ ਕਿਸੇ ਵੀ ਸਹੀ ਗੱਲ ਆ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਬਾਕੀ ਠੰਡੀ ਸੀ ਲਾਣ।
ਹਜੇ ਬਾਈ ਢਿੱਲਾਂ ਬਹੁਤ ਪੰਗਾ ਲੇਵੇ ਚ ਬਹੁਤ। ਹਾਂ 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 ਬਾਈ, ਇਹ ਗਾਰੰਟੀ ਹੋਊ ਯਾਰ ਆਪਣੀ, ਕੋਈ ਘਰੇ ਰੱਖਣ ਵਾਲਾ ਬੰਦਾ ਹੋਵੇ।
ਹੂੰ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।